ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਣੇ ਕੋਲ ਕਬੂਤਰ ਆ ਗਿਆ ਬਾਈ, ਸੱਠ ਸੱਠ ਤੋਂ ਉੱਤੇ ਕਬੂਤਰ ਆਏ ਹੋਏ ਹੈਗੇ, ਸਾਰੇ ਉੱਡਣ ਵਾਲੇ ਆ ਬਾਈ। ਠੀਕ ਹੈ, ਜੇ ਕਿਸੇ ਨੇ ਬਾਜੀ ਛੱਡਣਾ ਬਾਜੀ ਵੀ ਛੱਡ ਸਕਦੇ ਹੋ। ਇੱਥੋਂ ਆਪਾਂ ਛਤਰੀ ਦੱਸ ਕੇ ਦੇ ਦਾਂਗੇ ਕਿਹੜੀ ਛਤਰੀ ਦੇ ਨੇ ਬਾਈ, ਉਹ ਤੋਂ ਤੁਸੀਂ ਬੇਫਿਕਰ ਰਹੋ। ਠੀਕ ਹੈ ਬਾਈ ਜੀ, ਛਤਰੀ ਦੱਸ ਕੇ ਦੇਵਾਂਗੇ ਕਿਹੜੀ ਛਤਰੀ ਦੇ ਹੈਗੇ। ਕੱਢੇ ਹੋਏ ਕਬੂਤਰ ਆ ਬਾਈ, ਜਾਣੀ ਕਿ ਉੱਡਣ ਵਾਲੇ ਕਬੂਤਰਾਂ ਨੂੰ ਬਾਜ਼ੀਆਂ ਲੰਬੀਆਂ ਹੋ ਗਈਆਂ, ਉਹਦੇ ਕਰਕੇ ਅਗਲਾ ਨਵੇਂ ਕਬੂਤਰ ਕੱਢ ਰਿਹਾ ਬਾਈ। ਜਿਹੜੇ ਜਿਹੜੇ ਕਿ ਪਹਿਲਾਂ ਉੱਡ ਰਹੇ ਸੀ ਉਹ ਆਪਣੇ ਕੋਲ ਆ ਗਏ ਬਾਈ ਉਹ ਕਬੂਤਰ। ਠੀਕ ਹੈ, ਉੱਡਣ ਵਾਲੇ ਕਬੂਤਰ ਆ ਬਾਈ ਜੀ। ਲਓ ਕਰਾਉਣਾ ਤੁਹਾਨੂੰ ਸ਼ੌਂਕ ਆ ਇੱਦਾਂ ਹੀ ਕਬੂਤਰਾਂ ਦਾ। ਕਬੂਤਰ ਦੇਖੋ ਪਹਿਲਾਂ ਤੁਸੀਂ, ਕਿੰਨੇ ਸ਼ਾਨਦਾਰ ਕਬੂਤਰ ਆ ਬਾਈ, ਆਹ ਦੇਖ ਲਓ। ਲਓ ਬਾਈ ਜੀ, ਹੁਣ ਫੜਾਂਗੇ ਇੰਨੇ ਕਿੰਨੇ ਕੁ ਬਾਈ, ਲੰਬੀ ਬਣ ਜੂ ਵੀਡੀਓ, ਜੇ ਫੜਾਂਗੇ ਫੜ ਫੜ ਕੇ ਦਿਖਾਵਾਂਗੇ ਫਿਰ ਬਣਦੀ ਆ ਲੰਬੀ ਵੀਡੀਓ। ਬਾਕੀ ਵੈਸੇ ਤੁਹਾਨੂੰ ਕੁਛ ਕੁ ਫੜ ਕੇ ਵੀ ਦਿਖਾਵਾਂਗੇ ਬਾਈ, ਇਹੋ ਜਿਹੀ ਗੱਲ ਨਹੀਂ। ਤੇ ਕੁਛ ਦਾ ਸ਼ੌਂਕ ਕਰਾਵਾਂਗੇ ਬਾਈ ਤੁਹਾਨੂੰ ਫੜ ਫੜ ਕੇ। ਲਓ ਬਾਈ ਜੀ, ਪਹਿਲਾਂ ਤੁਹਾਨੂੰ ਇੱਦਾਂ ਹੀ ਦਿਖਾਉਣਾ, ਇਹ ਸਾਰੇ ਕਬੂਤਰ ਉੱਡਣ ਵਾਲੇ ਆ ਬਾਈ। ਠੀਕ ਹੈ ਬਾਈ ਜੀ, ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ। ਠੀਕ ਹੈ, ਛੇ ਸੌ ਦਾ ਜੋੜਾ ਬਾਈ, ਤਿੰਨ ਸੌ ਦਾ ਇੱਕ ਆ ਬਾਈ ਜੀ। ਕਰ ਲਓ ਚੈੱਕ ਕੱਲਾ ਕੱਲਾ ਕਬੂਤਰ ਬਾਈ। ਠੀਕ ਹੈ ਬਾਈ ਜੀ, ਦੇਖ ਲਓ ਕਬੂਤਰ ਇੱਕ ਤੋਂ ਇੱਕ ਬੈਠਾ ਬਾਈ ਆਇਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਕੁਛ ਕਬੂਤਰਾਂ ਦਾ ਆਪਾਂ ਤੁਹਾਨੂੰ ਫੜ ਕੇ ਵੀ ਸ਼ੌਂਕ ਕਰਾਉਣਾ ਹੈ। ਆਹ ਦੇਖੋ ਜੀ, ਕਿੰਨਾ ਕਬੂਤਰ ਸ਼ਾਨਦਾਰ ਕਬੂਤਰ ਆ ਬਾਈ, ਖੱਟੀਆਂ ਅੱਖਾਂ, ਕਾਲਾ ਰੋਝਾ ਕਬੂਤਰ ਆ ਬਾਈ, ਉੱਡ ਉੱਡਣ ਵਾਲੇ ਕਬੂਤਰ ਆ ਬਾਈ। ਠੀਕ ਆ, ਉੱਡਣ ਵਾਲੇ ਕਬੂਤਰ ਆ ਬਾਈ ਇਹ ਸਾਰੇ। ਪੰਜੇ ਵੀ ਕਾਲੇ ਆ ਇਹਦੇ ਬਿਲਕੁਲ ਹੀ। ਠੀਕ ਆ ਬਾਈ, ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆਪਾਂ ਨੇ, ਤਿੰਨ ਸੌ ਦਾ ਇੱਕ, ਛੇ ਸੌ ਦਾ ਜੋੜਾ ਬਾਈ। ਲਓ ਬਾਈ ਜੀ, ਦੇਖੋ ਕਬੂਤਰੀ।
ਲਾਲ ਚੀਨੀ ਕਬੂਤਰੀ ਹੈ, ਇੱਕ ਅੱਖ ਸਟੀਰ ਆ ਬਾਈ, ਦੂਜੀ ਅੱਖ ਕਾਲੀ ਆ ਬਾਈ। ਠੀਕ ਆ ਬਾਈ ਜੀ। ਲਓ ਜੀ, ਇਹ ਸਾਰੇ ਉੱਡਣ ਵਾਲੇ ਕਬੂਤਰ ਆ ਬਾਈ, ਨਵੇਂ ਫਰਾਂ 'ਚ ਕਬੂਤਰ ਹੈਗੇ। ਤਿੰਨ ਸੌ ਦਾ ਇੱਕ ਆ ਬਾਈ, ਛੇ ਸੌ ਦੇ ਦੋ ਹੈਗੇ। ਇਹਦੇ ਪੱਕੀ ਠੱਲ ਵੀ ਪਈ ਹੋਈ ਆ ਬਾਈ। ਲਓ ਜੀ ਬਾਈ, ਹੋਰ ਕਰ ਲਓ ਸ਼ੌਂਕ। ਇੱਕ ਆਹ ਸੀ ਬਾਈ, ਦੇਖੋ ਕਾਲੀਆਂ ਅੱਖਾਂ, ਲਾਲ ਚੀਨੀਆਂ ਬਾਈ। ਇਹ ਸਾਰੇ ਦੇ ਸਾਰੇ ਕਬੂਤਰ ਉੱਡਣ ਵਾਲੇ ਆ ਬਾਈ, ਬਿਨਾਂ ਉੱਡਣ ਵਾਲਾ ਕੋਈ ਨਹੀਂ ਹੈਗਾ ਇਹਨਾਂ 'ਚ। ਕਰੋ ਬਾਈ ਪੰਜਿਆਂ ਦਾ ਸ਼ੌਂਕ। ਦੇਖੀ ਚਲੋ, ਇੱਕ ਤੋਂ ਇੱਕ ਪਰਿੰਦਾ ਆਪਣੇ ਕੋਲ ਅੱਜ ਆਇਆ ਬਾਈ। ਲਓ ਬਾਈ ਜੀ, ਕੁਝ ਕਬੂਤਰਾਂ ਦੀ ਸ਼ੌਂਕ ਕਰਾਵਾਂਗੇ ਆਪਾਂ ਤੁਹਾਨੂੰ, ਬਾਕੀ ਤਾਂ ਤੁਸੀਂ ਐਂ ਚੈੱਕ ਕਰ ਲਓਗੇ। ਖੱਟੀਆਂ ਅੱਖਾਂ, ਪੂਰੀ ਨੋਕ ਆ ਬਾਈ, ਲਾਲ ਜੇ ਲਾਉਂਗਾ ਬਾਈ। ਸਾਰੇ ਦੇ ਸਾਰੇ ਕਬੂਤਰ ਉੱਡਣ ਵਾਲੇ ਆ ਬਾਈ। ਠੀਕ ਹੈ, ਤਾਂ ਤੁਹਾਨੂੰ ਪਤਾ ਲੱਗੇ ਰਿਹਾ ਬਾਈ। ਲਓ ਬਾਈ ਜੀ, ਕਰ ਲਓ ਸ਼ੌਂਕ। ਇੱਥੇ ਕੁਝ ਕਬੂਤਰਾਂ ਠੱਲਾਂ ਵੀ ਪਈਆਂ ਨੇ ਬਾਈ, ਪੱਕੀਆਂ ਠੱਲਾਂ, ਪੱਕੀਆਂ ਠੱਲਾਂ ਦੇ ਕਬੂਤਰ ਆ ਬਾਈ। ਲਓ ਬਾਈ ਜੀ, ਦਿਖਾਈਏ ਤੁਹਾਨੂੰ ਕਬੂਤਰੀ। ਸੁਨਹਿਰੀਆਂ ਅੱਖਾਂ, ਕਾਲ ਸਰੀ ਆ ਬਾਈ। ਠੀਕ ਆ ਬਾਈ ਜੀ, ਸੁਨਹਿਰੀਆਂ ਅੱਖਾਂ ਦੇ ਕਾਲ ਸਰੀ ਆ, ਬਾਕੀ ਚਿੱਟੀ ਆ ਬਾਈ। ਆਹ ਕਲਫ ਲੱਗੀ ਹੋਈ ਹੈਗੀ, ਇਹ ਚਿੱਟੀ ਆ ਬਾਈ ਬਿਲਕੁਲ। ਠੀਕ ਆ ਬਾਈ ਜੀ, ਕਰੋ ਬਾਈ ਪੰਜਿਆਂ ਦਾ ਸ਼ੌਂਕ। ਤੁਹਾਡੇ ਥੱਲੇ ਗਿਰ ਗਿਆ। ਲਓ ਬਾਈ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ, ਪੂਰੀ ਨੋਕ ਆ ਬਾਈ, ਲਾਲ ਜੇ ਚੁੱਠਾ ਬਾਈ। ਇਹਦੇ ਵੀ ਠੱਲ ਪਈ ਹੋਈ ਆ ਬਾਈ ਪੱਕੀ, ਆਹ ਠੱਲ ਪੱਕੀ ਪਈ ਹੋਈ ਆ ਬਾਈ। ਕੁਝ ਕਬੂਤਰਾਂ ਦੇ ਬਾਈ ਪੱਕੀਆਂ ਠੱਲਾਂ ਹੀ ਪਈਆਂ ਹੋਈਆਂ ਨੇ। ਲਓ ਬਾਈ ਜੀ, ਕਬੂਤਰ ਵਿਖਾਈਏ ਤੁਹਾਨੂੰ। ਚਿੱਟੀਆਂ ਅੱਖਾਂ, ਕਾਲੀ ਨੋਕ ਬਾਈ, ਲਾਲ ਚੀਨਾ ਕਬੂਤਰ, ਗਰਦਨੋਂ ਲਾਲ ਚੀਨਾ ਬਾਈ ਇਹ। ਪੂਰੇ ਪਰਾਂ ਤੋਂ ਲੈਸ ਆ ਬਾਈ, ਗਜਾ ਕੇ ਤੁਸੀਂ ਛੱਡ ਸਕਦੇ ਹੋ ਬਾਜੀਆਂ, ਜੇ ਕਿਸੇ ਨੇ ਬਾਜੀਆਂ ਛੱਡਣੀਆਂ ਨੇ। ਠੀਕ ਆ ਬਾਈ, ਬਾਜੀਆਂ ਛੱਡ ਸਕਦੇ ਹੋ ਬਾਈ।
ਬਾਈ ਆ ਜਾ। ਲਓ ਬਾਈ ਜੀ, ਲਾਲ ਸਰੀ ਕਬੂਤਰੀ ਬਾਈ, ਪੂਰੀ ਨੋਕ, ਚਿੱਟੀਆਂ ਅੱਖਾਂ ਬਾਈ। ਠੀਕ ਹੈ ਬਾਈ ਜੀ। ਕਬੂਤਰ ਯਾਰ ਉੱਡਣ ਵਾਲੇ ਕਬੂਤਰ ਆ ਬਾਈ, ਤਿੰਨ ਤਿੰਨ ਸੌ ਨੂੰ ਦੇਣੇ ਆਪਾਂ ਨੇ। ਠੀਕ ਆ ਬਾਈ, ਕਰੋ ਬਾਈ ਚੈੱਕ। ਕਬੂਤਰ ਇੱਕ ਤੋਂ ਇੱਕ ਆ ਬਾਈ, ਉੱਡਣ ਵਾਲੇ ਕਬੂਤਰ ਆਏ ਹੋਏ ਆ ਬਾਈ। ਕਿਸੇ ਨੇ ਲੈ ਕੇ ਜਾਣੇ, ਸਾਰੇ ਉੱਡਣ ਵਾਲੇ ਕਬੂਤਰ ਆ ਬਾਈ। ਇੱਕ ਵੀ ਕਬੂਤਰ ਨਹੀਂ ਹੈਗਾ ਵੀ ਨਾ ਉੱਡਣ ਵਾਲਾ ਇਹਨਾਂ 'ਚ, ਉੱਡਣ ਵਾਲੇ ਕਬੂਤਰ ਆ ਬਾਈ। ਇਹ 'ਚ ਪੰਜ ਚਾਰ ਕਬੂਤਰ ਵੱਡੇ ਹੋਣਗੇ, ਨਹੀਂ ਲਗਭਗ ਉੱਡਣ ਵਾਲੇ ਕਬੂਤਰ ਆ ਬਾਈ ਸਾਰੇ। ਲਓ ਬਾਈ ਜੀ, ਚਿੱਟੀਆਂ ਅੱਖਾਂ, ਲਾਲ ਸਿਰਾ, ਕਾਲੀ ਨੋਕ, ਪੂਰੀ ਨੋਕ ਆ ਬਾਈ ਇਹਦੀ। ਬਾਕੀ ਕਲਫ ਕਰੀ ਹੋਈ ਆ, ਲਾਲ ਸਿਰਾ ਬਾਈ ਇਹ, ਸਾਫ ਚਿੱਟਾ। ਠੀਕ ਆ ਬਾਈ ਜੀ। ਲਓ ਬਾਈ ਜੀ, ਹੋਰ ਦਿਖਾਈਏ ਤੁਹਾਨੂੰ ਕਬੂਤਰ ਕੋਈ। ਇਹ ਆ ਲਓ ਬਾਈ, ਵੱਡਾ ਕਬੂਤਰ ਆ ਬਾਈ ਇਹ, ਵੱਡਾ। ਤਿੰਨ ਸੌ ਰੁਪਏ ਚ ਦੇਣੇ ਆ ਬਾਈ ਇਹ। ਆਹ ਤਾਂ ਤੁਸੀਂ ਆਪ ਹੀ ਜਾਣ ਲਓਗੇ ਵੀ ਕਹੇ ਜਿਹੇ ਕਬੂਤਰਾਂ ਚੋਂ ਬਾਈ। ਜਿਹੜਾ ਖਿਡਾਰੀ ਆ ਉਹ ਤਾਂ ਉਹਦੀ ਜਾਣ ਲੈਂਦਾ ਵੀ ਇਹ ਕਿਹੜੇ ਕਬੂਤਰਾਂ ਚੋਂ ਹੈ। ਚਿੱਟੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਫਿੱਕਾ ਪੂਰਾ ਸਿਰ ਹੈ ਬਾਈ ਇਹਦਾ। ਵੱਡਾ ਕਬੂਤਰ ਆ ਬਾਈ ਇਹ। ਅੱਜ ਤੋਂ ਦੋ ਸਾਲ ਪਹਿਲਾਂ ਆਪਣੇ ਪਿੰਡ ਬਾਜੀ ਉੜਿਆ ਸੀ ਬਾਈ ਇਹ। ਠੀਕ ਹੈ, ਬਾਜੀ ਜਿੱਤੀ ਹੋਈ ਆ ਬਾਈ ਅੱਜ ਤੋਂ ਦੋ ਸਾਲ ਪਹਿਲਾਂ ਬਾਈ ਆਪਣੇ ਪਿੰਡ ਬਾਜੀ ਉੱਡਿਆ ਸੀ ਇਹ। ਹੁਣ ਪੱਚੀ ਜਿਹੜਾ ਚੌਵੀ ਤੇਈ ਚ ਬਾਜੀ ਉੱਡਿਆ ਸੀ ਬਾਈ ਉਰੇ, ਦੋ ਹਜ਼ਾਰ ਤੇਈ ਚ ਉਰੇ ਬਾਜੀ ਵੀ ਜਿੱਤਿਆ ਹੋਇਆ ਬਾਈ ਆ ਕਬੂਤਰ। ਜਿਹੜੇ ਬੰਦੇ ਦੇ ਕੇ ਗਏ ਆਪਾਂ ਨੂੰ ਦੱਸਦੇ ਤੇ ਕਹਿੰਦੇ ਤੇਰੇ ਪਿੰਡ ਛੱਡੀ ਦੀ ਇਹ ਵੀ ਉਹਦੇ ਬਾਜੀ ਜਿੱਤਿਆ ਬਾਈ। ਉਹਦੇ ਸੋਲਾਂ ਕਬੂਤਰ ਹੈਗੇ ਸੀ ਇਹ, ਸੋਲਾਂ ਕਬੂਤਰਾਂ 'ਚ ਬਾਜੀ ਵੰਡੀ ਗਈ ਸੀ ਬਾਈ ਤੇ ਉਦੋਂ ਇਹ ਵਿੱਚ ਸੀ। ਲਓ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਕਾਲਾ ਚੀਨਾ ਬਾਈ। ਕਰ ਲਓ ਬਾਈ ਚੈੱਕ, ਕਰ ਲਓ ਚੈੱਕ। ਕੱਲੇ ਕੱਲੇ ਕਬੂਤਰ ਕਬੂਤਰ ਆਏ ਹੋਇਆ ਬਾਈ ਅੱਜ, ਬੰਬ ਆਏ ਹੋਇਆ, ਬੰਬ। ਇਹ ਬੰਬ ਆਏ ਹੋਇਆ ਬਾਈ, ਬੰਬ ਜਿਹੜੇ ਕਹਿੰਦੇ ਨੇ। ਲਓ ਜੀ, ਚ ਕਿਹੜੀਆਂ ਅੱਖਾਂ ਦੀ ਹੈ ਇਹ? ਚਿੱਟੀਆਂ ਅੱਖਾਂ, ਪੂਰੀ ਨੋ ਆ, ਪੂਰੀ ਜੀ ਨੋਕ ਆ ਬਾਈ, ਸਾਫ ਚਿੱਟੀ ਆ ਬਾਈ।
ਕਬੂਤਰ ਦੇਖ ਲਓ, ਤੁਹਾਨੂੰ ਆਪਦੇ ਆਪੇ ਦੱਸ ਦਿਆਂ ਬਾਈ। ਬਾਜ਼ੀਆਂ ਛੱਡ ਲਓ ਚਾਹੇ ਲੈ ਜਾ ਜਾ ਕੇ, ਇੰਨੇ ਇੰਨੇ ਚੰਗੇ ਕਬੂਤਰ ਆਏ ਹੋਏ ਆ ਬਾਈ ਅੱਜ। ਅੱਜ ਹੀ ਆਇਆ ਬਾਈ ਇਹ ਮਾਲ ਸਾਰਾ, ਅੱਜ ਹੀ ਆਇਆ ਬਾਈ। ਜੇ ਮਰਜ਼ੀ ਛੱਡੀ ਚੱਲਿਆ ਬਾਈ ਇਹਨਾਂ ਨੂੰ। ਖੱਟੀਆਂ ਅੱਖਾਂ ਬਾਈ, ਕਾਲੀ ਨੋਕ, ਖੱਟੀਆਂ ਅੱਖਾਂ, ਲਾਲ ਚੀਨਾ ਕਬੂਤਰ ਆ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ, ਕਰ ਲਓ ਚੈੱਕ ਕੱਲਾ ਕੱਲਾ ਕਬੂਤਰ ਬਾਈ। ਲਓ ਬਾਈ ਜੀ, ਕਬੂਤਰੀ ਵਿਖਾਈਏ ਤੁਹਾਨੂੰ, ਚਿੱਟੀਆਂ ਅੱਖਾਂ, ਚਿੱਟੀਆਂ ਅੱਖਾਂ ਨੇ ਬਾਈ, ਕਾਲੀ ਚਿੱਟੀ ਨੋਕ ਹੈ, ਕਾਲੀ ਚੀਨੀ ਆ ਬਾਈ। ਕਬੂਤਰੀ ਆਪਦੇ ਆਪੇ ਮੂੰਹੋਂ ਬੋਲਦੀ ਆ ਵੀ ਕਿੰਨਾ ਕੁ ਉੱਡਣਾ ਮੈਂ, ਇਹਦਾ ਆਪਦੇ ਆਪੇ ਦੱਸਦੀ ਆ ਬਾਈ ਮੂੰਹੋਂ, ਠੀਕ ਹੈ। ਲਓ ਬਾਈ ਜੀ ਦੇਖੋ, ਇਹਦਾ ਮੂੰਹੋਂ ਬੋਲ ਬੋਲ ਦੱਸਦੇ ਨੇ ਵੀ ਅਸੀਂ ਉੱਡਣਾ ਹੈ, ਉੱਡਣਾ ਕਹਿੰਦੇ ਅਸੀਂ ਉੱਡਣਾ ਫੁੱਲ। ਲਓ ਬਾਈ ਚਿੱਟੀਆਂ ਅੱਖਾਂ, ਲਾਲ ਚੀਨਾ ਕਬੂਤਰ ਆ ਬਾਈ। ਲਓ ਬਾਈ ਜੀ, ਪੱਕੀ ਠੱਲਾ ਪੈਰ 'ਚ, ਠੀਕ ਹੈ ਜੀ। ਕਰ ਲਓ ਚੈੱਕ ਬਾਈ ਕੱਲਾ ਕੱਲਾ ਕਬੂਤਰ, ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਹੋਰ ਕਰਾ ਦਿੰਦਾ ਤੁਹਾਨੂੰ ਚੈੱਕ ਕਬੂਤਰ। ਚਿੱਟੀਆਂ ਅੱਖਾਂ, ਸਾਫ ਚਿੱਟਾ, ਚਿੱਟੀਆਂ ਨੋਕ ਆ ਬਾਈ ਇਹਦੀ। ਲਓ ਬਾਈ ਜੀ, ਕਰ ਲਓ ਚੈੱਕ। ਇਹਦੀ ਪੈਰ 'ਚ ਪੱਕੀ ਠੱਲ ਪਈ ਹੋਈ ਆ ਬਾਈ। ਅੱਧੇ ਕਬੂਤਰ ਪੱਕੀਆਂ ਠੱਲਾਂ ਵਾਲੇ ਵੀ ਆਏ ਹੋਏ ਆ ਬਾਈ ਆਪਣੇ ਕੋਲ, ਅੱਧੇ ਬਿਨਾਂ ਠੱਲਾਂ ਤੋਂ ਵੀ। ਉੱਡਣ ਵਾਲੇ ਇਹ ਸਾਰੀ ਨੇ, ਉੱਡਣ ਵਾਲੇ ਇਹ ਸਾਰੀ ਨੇ। ਇਹਦੇ ਵਿੱਚ ਪੰਜ ਸੱਤ ਕਬੂਤਰ ਮੰਨ ਕੇ ਚੱਲੋ ਵੀ ਵੱਡੇ ਹੋਣਗੇ ਬਾਈ, ਨਹੀਂ ਇਹ ਸਾਰੇ ਵਾਢਿਓਂ ਲਾਈ ਉੱਡਣ ਵਾਲੇ ਕਬੂਤਰ ਆ ਬਾਈ। ਇੱਕ ਵੀ ਕਬੂਤਰ ਇਹਦੇ 'ਚ ਨਾ ਉੱਡਣ ਵਾਲਾ ਨਹੀਂ ਹੈਗਾ। ਜਿਹੜੇ ਵੱਡੇ ਕਬੂਤਰ ਆ ਬਾਈ ਉਹ ਵੀ ਗਿੱਝੇ ਹੋਏ ਆ ਅਗਲੇ ਦੇ, ਜਿਹੜੇ ਵੱਡੇ ਕਬੂਤਰ ਆ ਉਹ ਵੀ ਗਿੱਝੇ ਹੋਏ ਆ, ਠੀਕ ਹੈ। ਮੰਨ ਕੇ ਸਾਲ ਪੁਰਾਣੇ, ਦੋ ਸਾਲ ਪੁਰਾਣੀ ਨੇ, ਉਹ ਬਾਹਲੇ ਪੁਰਾਣੇ ਨਹੀਂ ਹੈਗੇ ਬਾਈ, ਉਹ ਬਾਹਲੇ ਪੁਰਾਣੇ ਨੇ, ਉਹ ਵੀ ਸਾਲ ਦੋ ਸਾਲ ਪੁਰਾਣੇ ਆ। ਬਾਕੀ ਜਿੰਨੇ ਆ ਰੰਗਾਂ ਰੁੰਗਾਂ ਵਾਲੇ ਆ ਬਾਈ, ਇਹ ਤਾਂ ਸਾਰੇ ਉੱਡਣ ਵਾਲੇ ਕਬੂਤਰ ਹੈਗੇ। ਚੈੱਕ ਕਰ ਲਓ ਬਾਈ ਤੁਸੀਂ, ਆਪਦੇ ਆਪ ਤੁਹਾਨੂੰ ਕਬੂਤਰ ਦੱਸਦੇ ਨੇ ਬਾਈ ਵੀ ਅਸੀਂ ਉੱਡਣਾ ਕਿ ਨਹੀਂ ਉੱਡਣਾ। ਉੱਡਣ ਵਾਲੇ ਕਬੂਤਰ ਆ ਬਾਈ ਸਾਰੇ ਇਹ। ਲਓ ਬਾਈ ਜੀ, ਕਰੋ ਚੈੱਕ।
ਕਬੂਤਰ ਦਾ ਆਪਦੇ ਆਪੇ ਦੱਸ ਦਿੰਦੇ ਹੁੰਦੇ ਆ ਬਾਈ ਵੀ ਉੱਡਣਾ ਕਿ ਨਹੀਂ ਉੱਡਣਾ ਸੀ। ਠੀਕ ਹੈ ਬਾਈ ਜੀ। ਕਰ ਲਓ ਕੱਲਾ ਕੱਲਾ ਚੈੱਕ। ਇਹਦਾ ਆਪਦੇ ਆਪੇ ਮੂੰਹੋਂ ਬੋਲ ਬੋਲ ਦੱਸਦੇ ਨੇ ਬਾਈ ਵੀ ਅਸੀਂ ਉੱਡਣਾ ਹੈ। ਆ ਜਿਹੜਾ ਦੇ ਮੋਢਿਆਂ ਤੇ ਲਾਲ ਰੰਗ ਲੱਗਿਆ ਬਾਈ, ਲਾਲ ਛਾਤਰੀ ਦੇ ਆ। ਜਿਹੜੇ ਦੇ ਨੀਲਾ ਰੰਗ ਲੱਗਿਆ ਮੋਢੇ ਤੇ, ਨੀਲੀ ਛਾਤਰੀ ਦੇ ਆ ਬਾਈ। ਉਹ ਆਪਣੇ ਕੋਲ ਤਿੰਨ ਘਰਾਂ ਦੇ ਕਬੂਤਰ ਆਏ ਹੋਏ ਆ ਬਾਈ, ਇਹ 'ਚ ਤਿੰਨ ਘਰਾਂ ਦੇ ਆਏ ਹੋਏ ਆ ਬਾਈ। ਠੀਕ ਹੈ, ਤਿੰਨ ਘਰਾਂ ਦੇ ਕਬੂਤਰ ਆਏ ਹੈਗੇ, ਉਸ ਹਿਸਾਬ ਨਾਲ ਆਪਾਂ ਨੇ ਇਹਨਾਂ ਦੇ ਰੰਗ ਲਾਇਆ ਬਾਈ। ਕਿਤੇ ਸਮਝ ਲਓ ਵੱਡੇ ਨੇ, ਵੱਡੇ ਕਬੂਤਰ ਨਹੀਂ ਹੈਗੇ ਬਾਈ। ਇਹਨਾਂ ਰੰਗੇ ਉਸ ਹਿਸਾਬ ਨਾਲ ਲਾਇਆ ਮੋਢਿਆਂ ਤੇ ਵੀ ਆਹ ਫਲਾਣੀ ਛਤਰੀ ਦਾ, ਤਕੜਾਣੀ ਛਤਰੀ ਦਾ। ਮੋਢੇ ਜਿਹਦੇ ਲਾਲ ਰੰਗ ਹੈ ਲਾਲ ਛਤਰੀ ਦਾ, ਜਿਹਦੇ ਨੀਲਾ ਰੰਗ ਹੈ ਮੋਢੇ ਤੇ ਨੀਲੀ ਛਤਰੀ ਦਾ। ਜਿਹਦੇ ਨਹੀਂ ਹੈਗਾ ਬਾਈ, ਉਹਨੂੰ ਆਪਾਂ ਫੋਟੋ ਦਿਖਾਵਾਂਗੇ ਛਤਰੀ ਦੀ, ਕਿਉਂਕਿ ਉਹਦੇ ਉਹ ਗੁੱਡਿਆਂ ਜਿਹੀ ਵਾਲੀ ਛਤਰੀ ਆ ਬਾਈ, ਉਹਦੀ ਆਪਾਂ ਤੁਹਾਨੂੰ ਫੋਟੋ ਦਿਖਾ ਦਾਂਗੇ ਬਾਈ। ਜਿਹਦੇ ਮੋਢੇ ਤੇ ਰੰਗ ਨਹੀਂ ਲੱਗਿਆ ਨਾ, ਉਹ ਇੱਕ ਗੁੱਡਿਆਂ ਜਿਹੀ ਵਾਲੀ ਛ- ਛਤਰੀ ਚੱਲੀ ਆ, ਉਹ ਛਤਰੀ ਦੇ ਨੇ ਬਾਈ ਉਹ। ਠੀਕ ਆ ਬਾਈ ਜੀ, ਤਿੰਨ ਘਰਾਂ ਦੇ ਕਬੂਤਰ ਆਏ ਹੋਏ ਨੇ ਆਪਣੇ ਕੋਲ। ਤਿੰਨ ਸੌ ਦੇ ਹਿਸਾਬ ਨਾਲ ਦੇਣੇ ਆ ਬਾਈ ਆਪਾਂ ਨੇ। ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ ਆ ਬਾਈ ਜੀ। ਲਓ ਬਾਈ ਜੀ, ਕਰ ਲਓ ਚੈੱਕ। ਇਹ ਆਪਾਂ ਤੁਹਾਨੂੰ ਤਾਂ ਦਿਖਾ ਰਹੇ ਹਾਂ, ਕਈ ਵਾਰੀ ਵਾਲਾ ਨਾ ਬਿਮਾਰ ਠਮਾਰ ਨੇ ਕੋਈ ਜੇ ਹੈ ਉਹ ਹੈ, ਤੁਸੀਂ ਚੈੱਕ ਕਰ ਲਓ। ਇੰਨੀ ਸਲੋ ਚੈੱਕ ਕੋਈ ਕਰਾਉਂਦਾ ਨਹੀਂ ਹੁੰਦਾ, ਆਲਾ ਮਾੜਾ ਜਿਹਾ ਦਿਖਾ ਕੇ ਛੱਡ ਦਿੰਦਾ ਬਾਈ। ਆਪਾਂ ਤੁਹਾਨੂੰ ਤਾਂ ਦਿਖਾ ਰਾਂਗੇ, ਕਈ ਵਾਰੀ ਮਨਾਂ 'ਚ ਡਾਊਟ ਹੁੰਦਾ ਅਗਲੇ ਦੇ। ਲਓ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ ਕਬੂਤਰ ਬਾਈ। ਲਓ ਜੀ ਬਾਈ ਜੀ, ਇਹ ਤਿੰਨ ਸੌ ਦੇ ਹਿਸਾਬ ਨਾਲ ਦੇਣੇ ਆਪਾਂ ਨੇ, ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ ਬਾਈ ਜੀ। ਬਾਕੀ ਆਪਦੀਆਂ ਸ਼ਕਲਾਂ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਆਪਦੀਆਂ ਸ਼ਕਲਾਂ ਵਰਗੇ ਬਾਈ। ਠੀਕ ਹੈ ਜੀ, ਜੀ ਤੁਹਾਡੀਆਂ ਸ਼ਕਲਾਂ ਸੋਹਣੀਆਂ ਨੇ, ਉਹੋ ਜਿਹੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਫੋਨ ਨੰਬਰ ਮੇਰਾ ਤੁਹਾਨੂੰ ਪਤਾ ਹੀ ਹੈਗਾ, ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਆ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਆ ਬਾਈ ਜੀ। ਨਾਗਰਾ ਪ੍ਰੋਡਕਸ਼ਨ ਫੇਸਬੁੱਕ ਨੂੰ ਪੇਜ ਨੂੰ ਫੋਲੋ ਕਰ ਲਓ ਬਾਈ ਜੀ ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ। ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।